ਬੱਚਾ। ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਆਪਾਂ Final mailking ਕਰਾ ਰਹੇ ਹਾਂ, ਜੋ ਕਿ ਮੱਝ ਤੁਹਾਡੇ ਸਾਹਮਣੇ ਖੜੀ ਹੋਈ ਆ ਤੇ ਕੁਝ time ਦੇ ਵਿੱਚ ਹੀ ਆਪਾਂ ਬੱਚਾ ਛੱਡ ਰਹੇ ਹਾਂ। ਤੇ ਵੱਧ ਤੋਂ ਵੱਧ ਵੀਰੋ ਜੁੜਨ ਦੀ ਕੋਸ਼ਿਸ਼ ਕਰੋ, ਕਿਉਂਕਿ ਬਾਈ ਜੀ ਆਪਾਂ ਇਹਨੂੰ ਕੋਈ ਹਰ ਇੱਕ ਵੀਡੀਓ ਦੇ ਵਿੱਚ ਦੱਸ ਰਹੇ ਹਾਂ, ਕੋਈ ਕੈਮੀਕਲ ਨਹੀਂ, ਸਿਰਫ ਦਾਣੇ ਦਾਣੇ ਦੇ ਉੱਤੇ ਹੀ ਉਹ ਕਰ ਰਹੇ ਆ। ਤਾਂ ਵੀਰੋ ਆਪਾਂ ਚੜਿੱਕ ਦੇ ਮੇਲੇ ਦੇ ਉੱਤੇ ਵੀ ਪਹੁੰਚਾਂਗੇ। ਦੇਖੋ ਮੂਰਲਾ ਥਣ ਇੱਕ ਤੁਹਾਨੂੰ ਹੁਣ ਵੀ ਦਿਖਾ ਰਿਹਾ, ਪਹਿਲੇ ਪਾਸੇ ਦੇਖੋ ਪਸਮਾ ਕਰਿਆ ਹੋਇਆ, ਉਰਲੇ ਪਾਸੇ ਦਾ ਵੀਹ ਪਰਸੈਂਟ ਹੀ ਥਣ ਜੀ, ਤੇ ਉਹਦੇ ਕਾਰਨ ਵੀ ਮੱਝ ਕਾਫੀ ਘੱਟ ਉਸ ਚ।
ਮੂਰਲੇ ਥਣ ਦਿਖਾ।
ਛੱਡ ਦੇ ਬੱਚਾ, ਛੱਡ ਦੇ, ਛੱਡ ਦੇ। ਇੱਧਰ ਨੂੰ ਲਿਆ ਕਰਾ, ਇੱਧਰ ਲਿਆ ਕਰਾ ਮੱਝ ਨੂੰ, ਇੱਧਰ ਲਿਆ, ਇੱਧਰ ਇੱਧਰ ਲਿਆ, ਇੱਧਰ ਇੱਧਰ ਮਾਰ ਇਹਦੇ ਯਾਰ।
ਤੂੰ ਨਾ ਜਾਈਂ, ਤੂੰ ਨਾ ਜਾਈਂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਬਹਿ ਜਾ ਤੂੰ ਤਾਂ। ਬਟ ਪੱਟੀ ਦੀ ਇੱਥੋਂ ਬਾਲ ਕੇ ਮਗਰ ਵੀ ਹੈ ਤੇਰੇ।
ਹਾਂਜੀ ਦੋਸਤੋ, ਬਿਲਕੁਲ ਆ ਦੇਖੋ ਤੁਹਾਡੇ ਸਾਹਮਣੇ ਆ ਬੱਚਾ ਛੱਡ ਰੱਖਿਆ ਹੈਗਾ ਤੇ ਮੱਝ ਨੂੰ ਚੱਲ ਵੀ ਬਬਲੂ ਬੰਨ ਕਰਾ।
ਬਸ ਬੰਨ ਓਏ, ਬੰਨ ਬੰਨ।
ਦੇਖੋ ਬਾਈ ਜੀ, ਹੁਣ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਵੀ ਮੂਰਲਾ ਥਣ ਬਿਲਕੁਲ ਹੀ ਪਸਮਾ ਚ ਖਤਮ ਹੋ ਗਿਆ, ਕਾਲਾ ਹੋ ਰਿਹਾ ਹੈਗਾ ਨਾਲ ਦੀ ਨਾਲ।
ਕਾਲਾ ਹੋ ਰਿਹਾ
ਤੇ ਫਿਰ ਵੀ ਆਪਾਂ ਤਿੰਨ ਥਣਾਂ ਦੀ ਲਾਈਵ ਦਿਖਾ ਰਹੇ ਹਾਂ ਇਹਦੀ। ਤੇ ਆਹ ਦੇਖੋ ਜੀ, ਆਪਾਂ ਤੁਹਾਡੇ ਸਾਹਮਣੇ ਆ। ਬਬਲੂ ਬਾਈ ਚੰਗੀ ਤਰ੍ਹਾਂ ਥਣ ਥੁਣ ਸਾਫ਼ ਕਰ ਇਹਦੇ, ਜਿੰਨਾ ਚਿਰ ਪੱਛਮ ਦੀ ਨਹੀਂ ਉਨਾ time ਇਹਨੂੰ ਚੋਣ ਦੀ ਕੋਸ਼ਿਸ਼ ਨਾ ਕਰੀ। ਹੁਣ ਆਪਣੇ ਕੋਲੇ ਰਾਤ ਵੀ ਕਾਫੀ ਸੱਜਣ ਪਹੁੰਚੇ ਸੀ, ਤੇ ਜੋ ਵੀ ਪਸ਼ੂ ਪ੍ਰੇਮੀ ਆਪਣਾ ਸਭ ਤੋਂ ਜ਼ਿਆਦਾ ਇਹਨਾਂ ਚੀਜ਼ਾਂ ਦੇ ਵਿੱਚ ਆਪਣਾ ਲਗਾਓ ਰੱਖਦਾ ਗਾ, ਉਹ ਪਹੁੰਚਣ ਦੀ ਹੀ ਕੋਸ਼ਿਸ਼ ਕਰਦੇ ਨੇ। ਅੱਜ ਫੇਰ ਆਪਣੇ ਕੋਲੇ ਦਲੇਲ ਸਿੰਘ ਵਾਲੇ ਤੋਂ ਗੁਰਮੇਲ ਸਿੰਘ ਪਹੁੰਚੇ ਹੋਏ ਨੇ, ਤੇ ਲਾਸਟ ਦੇ ਵਿੱਚ ਬਾਈ ਦੀ ਵੀਡੀਓ ਵੀ ਵਿੱਚ ਕਵਰ ਕਰਾਂਗੇ ਆਪਾਂ।
ਗੁਰਮੇਲ।
ਤੇ ਇਹ ਸਿਆਣੇ ਬੰਦੇ ਨੇ, ਤਾਂ ਇਹਨਾਂ ਦੇ ਸਾਹਮਣੇ ਹੀ ਆਪਾਂ ਲਾਈਵ ਕਰਾ ਰਹੇ ਹਾਂ ਵੀਰ ਜੀ। ਤੇ ਆਪਣੇ ਨਾਲ ਹੋਰ ਵੀ ਵੀਰ ਜੁੜਨ ਦੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਆਪਾਂ ਜੋ ਲਾਈਵ ਹੈਗਾ ਨਾ ਬਹੁਤ ਛੇਤੀ ਚਲਾ ਦਿੰਦੇ ਹਾਂ, ਇਹਦੇ ਕਰਕੇ ਪਹੁੰਚਣ ਦੀ ਦਿੱਕਤ ਹੁੰਦੀ ਆ। ਤੇ ਹੁਣ ਤੁਹਾਡੇ ਸਾਹਮਣੇ ਦੇਖੋ ਬਿਲਕੁਲ ਥਣਾਂ ਤੋਂ ਫੇਰ ਵੀ ਦੇਖੋ ਮੱਝ ਕਿੰਨੀ ਸੀਲ ਆ। ਬਬਲੂ ਉੱਠ ਕੇ ਫੇਰ ਵੀ ਦੁਬਾਰੇ ਹੁਣ ਪਸਮਾ ਰਿਹਾ, ਬਿਲਕੁਲ ਥਣ ਸਾਫ਼ ਕਰ ਰਿਹਾ ਹੈਗਾ। ਤੇ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾ ਦਿੰਦੇ ਆ। ਦੇਖੋ ਵੀਰੇ, ਥਣ ਦੇ ਪਸਮਾ ਦੀ ਬਹੁਤ ਜ਼ਿਆਦਾ ਘੱਟ ਆ, ਵੀਹ ਪਰਸੈਂਟ ਹੀ ਥਣ ਆ ਬਾਈ ਜੀ।
ਤੇ
ਅੱਜ ਤੋਂ ਪੰਦਰਾਂ ਵੀਹ ਦਿਨ ਨਾ ਪਹਿਲਾਂ ਇਹ ਆਪਦੇ ਆਪ ਹੀ ਚੌਵੀ ਤੋਂ ਬਾਅਦ ਪੁੱਠੀ ਕਰਦੇ।
ਖਾਲੀ ਕਰ ਬਾਈ, ਖਾਲੀ ਕਰ, ਜਾਂ ਪੁੱਠੀ ਕਰ ਦੇ, ਬਿਲਕੁਲ ਮੋਦੀ ਕਰ ਦੇ ਵੀਰ। ਆਹ ਦੇਖੋ ਬਾਈ ਜੀ, ਬਾਲਟੀ ਬਿਲਕੁਲ ਖਾਲੀ ਕਰਤੀ ਜੀ। ਹੁਣ ਦੇਖੋ ਮੱਝ ਪੱਛਮ ਰਹੀ ਆ। ਦੇਖੋ ਹੁਣ ਤੁਹਾਨੂੰ ਥਣਾਂ ਦਾ ਵੀ ਗੈਪ ਦਿਖਾ ਰਿਹਾ। ਦੇਖੋ ਉਰਲਾ ਥਣ ਬਿਲਕੁਲ ਘਟ ਰਿਹਾ ਹੈਗਾ। ਲਓ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਪਹਿਲੀ ਥਣ ਦੇ ਵਿੱਚੋਂ ਧਾਰ ਬਬਲੂ ਨੇ ਮਾਰਤੀ। ਜੋ ਅਸੀਂ ਨੇ ਆਸ ਰੱਖੀ ਆ ਵੀਰੋ, ਪ੍ਰਮਾਤਮਾ ਸਾਡੀ ਪੂਰੀ ਕਰਦੇ, ਤਾਂ ਚੰਦ ਕੁ ਸੈਕਿੰਡਾਂ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਇਹਦਾ ਦੁੱਧ ਦਿਖਾਵਾਂਗੇ। ਬਬਲੂ ਬਾਈ, ਦਵਾ ਦਵ ਚੋ ਦੇ ਕਰਾਂ, ਜਿੰਨੀ ਤੇਜ਼ੀ ਨਾਲ ਚੋਏਗਾ ਉਨਾ ਹੀ ਦੁੱਧ ਜ਼ਿਆਦਾ ਨਿਕਲੂਗਾ ਵੀਰੇ। ਦੋਸਤੋ, ਇਹਦੀ ਫੀਡ ਦੇ ਬਾਰੇ ਵੀ ਕਈ ਵੀਰਾਂ ਨੇ ਆਪਾਂ ਨੂੰ ਰਾਤ ਗਰੁੱਪ ਦੇ ਵਿੱਚ ਕਮੈਂਟ ਕੀਤਾ ਸੀ ਵੀ ਇਹਨੂੰ ਫੀਡ ਕਿੰਨੀ ਪਾਉਂਦੇ ਆ। ਬਾਈ ਜੀ, ਉਹਦੀ ਵੀ ਫੀਡ ਦੀ ਵੀ ਵੀਡੀਓ ਅਲੱਗ ਬਣਾਵਾਂਗੇ। ਹੁਣ ਤੁਹਾਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਦੇਵਾਂਗੇ। ਜਿਸ ਟਾਈਮ ਇਹਦੀ ਫਾਈਨਲ mailking ਹੋ ਜੂਗੀ ਤਾਂ ਉਸ ਤੋਂ ਬਾਅਦ ਕਿੰਨਾ ਦਾਣਾ ਦਿੰਨੇ ਆ, ਕਿੰਨੇ ਟਾਈਮ ਤੋਂ ਦਿੰਨੇ ਆ, ਕਿਹੜੀ ਕਿਹੜੀ ਫੀਡ ਪਾਉਂਦੇ ਆ, ਤਾਂ ਉਹਦੀ ਜਾਣਕਾਰੀ ਪੂਰੀ ਡਿਟੇਲ 'ਚ ਦੇਵਾਂਗੇ ਆਪਾਂ ਬਾਈ ਜੀ। ਤੇ ਕਈ ਵੀਰਾਂ ਨੂੰ ਜੇ ਇਹ ਮੱਝ ਨੂੰ ਅੱਜ ਤਕਰੀਬਨ ਸਾਢੇ ਤਿੰਨ ਮਹੀਨੇ ਹੋ ਗਏ ਸੂਈ ਨੂੰ ਬਾਈ ਜੀ, ਤੇ ਚਾਲੀ ਤੋਂ ਪੰਤਾਲੀ ਦਿਨਾਂ ਦੀ ਦੁਬਾਰਾ ਗੱਭਣ ਆ। ਇਹਦੇ ਮਗਰ ਪਹਿਲੇ ਸੂਏ ਦਾ ਜਿਹੜਾ ਸੀ ਉਹ ਕੋਹੇਨੂਰ ਦਾ ਕੱਟਾ ਸੀ ਵੀਰ ਜੀ, ਤੇ ਇਸ ਵਾਰ ਐਮ ਇਕਵੰਜਾ ਦੀ ਕੱਟੀ ਆ। ਬਾਈ ਨੇ ਆਪਾਂ ਹੈ ਨਹੀਂ ਸੀ ਤਾਂ ਬਾਈ ਨੇ ਦੁਬਾਰੇ ਫੇਰ ਇਹਦੇ ਐਮ ਇਕਵੰਜਾ ਦਾ ਸੀਮਨ ਭਰਤਾ। ਜੇ ਪ੍ਰਮਾਤਮਾ ਦੀ ਕਿਰਪਾ ਨਾਲ ਕੱਟੀ ਦਿੱਤੀ ਤਾਂ ਆਪਾਂ ਇਹ ਵੀ ਦੇਖਾਂਗੇ ਵੀ ਕਈ ਵਾਰ ਸੁਣਨੇ ਚ ਆਇਆ ਵੀ ਇੱਕ ਮਾਂ ਦੇ ਪੇਟ ਦੇ ਵਿੱਚੋਂ ਇੱਕੋ ਬੁੱਲ ਦੇ ਦੋ ਵਾਰੀ ਬੱਚੇ ਲੈਣ ਦੇ ਉੱਤੇ ਜੋ ਦੂਜਾ ਬੱਚਾ ਹੁੰਦਾ ਉਹ ਦੁੱਧ ਤੋਂ ਘੱਟ ਪ੍ਰੋਟੈਕਸ਼ਨ ਦਿੰਦਾ ਗਾ, ਉਹ ਵੀ ਆਪਾਂ ਆਪਾਂ ਨੂੰ ਤਜਰਬਾ ਹੋ ਜਾਊਗਾ। ਹੁਣ ਇਹਦੇ ਲਗਾਤਾਰ ਦੂਜੀ ਵਾਰ ਐਮ ਇਕਵੰਜਾ ਦਾ ਜੀ ਸੀਮਨ ਭਰਿਆ ਹੋਇਆ ਹੈਗਾ ਜੀ। ਕਈ ਵਾਰ ਆਪਣੇ ਕੋਲੇ ਨੈਟਵਰਕ ਦੀ ਪ੍ਰੋਬਲਮ ਹੋਣ ਦੇ ਕਾਰਨ ਆਪਾਂ YouTube ਦੇ ਉੱਪਰ ਲਾਈਵ ਨਹੀਂ ਹੋ ਸਕੇ, ਕਿਉਂਕਿ ਕਈ ਵਾਰ ਨੈਟਵਰਕ ਕੱਟਦਾ ਗਾ, ਉਹਦੇ ਕਾਰਨ YouTube ਕੱਟ ਮਾਰ ਜਾਂਦੀ ਹੈ ਵੀਰੇ। ਤੇ ਆਪਾਂ ਇਸ ਕਰਕੇ ਆਪਣੇ Bhullar Dairy Farm page ਦੇ ਉੱਪਰ ਹੀ ਲਾਈਵ ਹੋਏ ਹੋਏ ਆ।
ਟਕਿਆਈ ਨਾਲ ਚੋਲਾ, ਥਣ ਬਿੰਦੇ ਬਿੰਦੇ ਛੱਡ ਨਾ, ਬਟ ਟਕਿਆਈ ਨਾਲ ਐ ਲਗਾਤਾਰ ਚੋਈ ਜਾ, ਥਣਾਂ ਨੂੰ ਨਾ ਛੱਡਿਆ ਕਰ।
ਕਹਿ ਪਹਿਲਾਂ।
ਇਹ ਬਾਈ ਜੀ ਮੱਝ ਆਪਾਂ ਇਹ ਉਮਰਾ ਪਿੰਡ ਤੋਂ ਲੈ ਕੇ ਆਏ ਸੀ ਜੀ, ਹਿਸਾਰ ਲਾਗਿਓ, ਤੇ ਪਰਿਵਾਰ ਦੇ ਵਿੱਚ ਇੱਕੋ ਹੀ ਮੱਝ ਸੀ ਜੀ, ਉਹ ਉਹਨਾਂ ਤੋਂ ਲੈ ਕੇ ਆਏ ਸੀ। ਤੇ ਪਹਿਲਾਂ ਉਹਨਾਂ ਕੋਲੇ ਇਹਦੀ ਕੱਟੀ ਆਈ, ਤਾਂ ਉਹ ਵੀਰ ਨਾਲ ਸੰਪਰਕ ਕਰਕੇ ਵੀ ਦੱਸਾਂਗੇ ਵੀ ਕਿੰਨੇ ਦੁੱਧ ਤੇ ਚੱਲ ਰਹੀ ਆ, ਤਾਂ ਉਹਦੀ ਵੀ ਜਾਣਕਾਰੀ ਦੇਵਾਂਗੇ ਵੀ ਇਹ ਮੱਝ ਦੀ ਬਲੱਡ ਲਾਈਨ ਕਿੰਨੀ ਕੁ ਸਟਰੋਂਗ ਆ, ਕਿ ਜੋ ਬੱਚੇ ਨੇ ਆਪਣੇ ਤੇ ਲੈ ਕੇ ਜਾਂਦੀ ਆ ਤਾਂ ਬੱਚੇ ਕਿੰਨਾ ਦੁੱਧ ਤੇ ਆਉਂਦੇ ਨੇ ਜੀ। ਚਲੋ ਥੋੜ੍ਹੇ ਚਿਰ ਬਾਅਦ ਤਾਂ ਆਪਾਂ ਆਪਣੇ ਘਰ ਵੀ ਦੇਖ ਲਵਾਂਗੇ ਵੀ ਕਿੰਨੇ ਦੁੱਧ ਤੇ ਆਉਂਦੀ ਆ, ਤੇ ਫਿਰ ਵੀ ਆਪਾਂ ਉਸ ਵੀਰ ਦਾ ਨੰਬਰ ਤੇ ਸੰਪਰਕ ਕਰਕੇ ਜੋ ਇਹਦੀ ਝੋਟੀ ਆ ਪਹਿਲੇ ਸੂਏ ਬੱਚਾ ਦੇ ਰੱਖਿਆ ਹੈਗਾ, ਉਹਨਾਂ ਵੀਰਾਂ ਤੋਂ ਜਾਣਕਾਰੀ ਲੈ ਕੇ ਜ਼ਰੂਰ ਆਪਾਂ ਤੁਹਾਨੂੰ ਵੀਡੀਓ 'ਚ ਸ਼ੇਅਰ ਕਰਾਂਗੇ। ਦੋਸਤੋ, ਤਾਂ ਹੀ ਬੰਦੇ ਦਾ ਮਨ ਖੁਸ਼ ਹੁੰਦਾ ਜਦੋਂ ਆਪਾਂ ਆਪਣੇ ਫਾਰਮ ਦੇ ਵਿੱਚ ਚੰਗੇ ਦੁੱਧ ਵਾਲੀਆਂ ਮੱਝਾਂ ਪੈਦਾ ਕਰਦੇ ਹਾਂ, ਤਾਂ ਆਪਣੇ ਦੁੱਧ ਦੀ ਪ੍ਰੋਟੈਕਸ਼ਨ ਵੀ ਵੱਧਦੀ ਹੈ, ਜਿਸ ਦੇ ਕਾਰਨ ਆਪਣੇ ਕਮਾਈ ਦਾ ਸਾਧਨ ਵੀ ਵੱਧਦਾ ਗਾ। ਦੋਸਤੋ, ਜਿਵੇਂ ਕਿ ਆਪਾਂ ਖੇਤੀ ਦਾ ਧੰਦਾ ਅਪਣਾਇਆ ਹੋਇਆ ਹੈਗਾ, ਖੇਤੀ ਦੇ ਧੰਦੇ ਦੇ ਨਾਲ ਨਾਲ ਆਪਾਂ ਨੂੰ ਆਪਣਾ ਸਾਈਡ ਬਿਜ਼ਨਸ ਕਰਨਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਇਕੱਲੀ ਖੇਤੀ ਦੇ ਉੱਤੇ ਹੀ ਬੰਦਾ ਇੰਨਾ ਡਿਪੈਂਡ ਨਹੀਂ ਹੁੰਦਾ ਜਿੰਨਾ ਕਿ ਕੋਈ ਸਾਈਡ ਬਿਜ਼ਨਸ ਦੇ ਉੱਤੋਂ ਆ। ਜਿਵੇਂ ਕਿ ਬਾਈ ਜੀ ਇਹ ਆਪਣਾ ਫਾਰਮ ਆ ਵੀਰ ਦਾ, ਤਾਂ ਲਗਭਗ ਪੂਰੇ ਫਾਰਮ ਦੀ ਕਮਾਈ ਬਾਰੇ ਵੀ ਦੱਸਾਂਗੇ ਤੁਹਾਨੂੰ, ਲੇਬਰ ਦਾ ਖਰਚਾ ਵੀ ਦੱਸਾਂਗੇ ਉਸ ਤੋਂ ਬਾਅਦ ਵੀ ਕਿੰਨਾ ਖਰਚਾ ਲੇਬਰ ਦਾ ਆਉਂਦਾ ਗਾ, ਕਿੰਨਾ ਫੀਡ ਦਾ ਖਰਚਾ ਆਉਂਦਾ ਗਾ ਤੇ ਕਿੰਨਾ ਪ੍ਰੋਫਿਟ ਆ, ਤੇ ਉਹਦੇ ਬਾਰੇ ਵੀ ਆਪਾਂ ਵੀਡੀਓ ਬਣਾ ਕੇ YouTube channel ਦੇ ਉੱਪਰ ਸ਼ੇਅਰ ਕਰਾਂਗੇ। ਦੋਸਤੋ, ਮਿਹਨਤ ਆ ਬੰਦੇ ਦੀ, ਮਿਹਨਤ ਕਿਸੇ ਵੀ ਕੰਮ ਦੇ ਵਿੱਚ ਕੀਤੀ ਜਾਵੇ ਮਿਹਨਤ ਦਾ ਫਲ ਹੀ ਮਿਲਦਾ ਗਾ। ਬਾਈ ਨੇ ਲਗਾਤਾਰ ਮਿਹਨਤ ਕਰਦੇ ਹੋਏ ਜੋ ਕਿ ਆਪਣੇ ਘਰ ਦੇ ਵਿੱਚ ਹੀ ਏ ਆਈ ਦਾ ਕੰਮ ਕਰਕੇ ਤੇ ਹੁਣ ਘੱਟੋ ਘੱਟ ਪੰਦਰਾਂ ਤੋਂ ਵੀਹ ਕੱਟੀਆਂ ਤਿਆਰ ਕਰ ਰੱਖੀਆਂ ਨੇ। ਕੋਈ ਇੱਕ ਸਾਲ ਦੀ ਆ, ਕੋਈ ਡੇਢ ਡੇਢ ਸਾਲ ਦੀਆਂ ਨੇ, ਕੋਈ ਪਹਿਲੇ ਸੂਏ ਸੂਣ ਤੇ ਵੀ ਨੇ। ਤੇ ਇਸੇ ਕਰਕੇ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹੁੰਦੇ ਹਾਂ। ਕਈ ਥਾਵਾਂ ਦੇ ਉੱਤੇ ਵੀਰੋ ਤੀਹ ਰੁਪਏ ਵਾਲਾ ਸੀਮਨ ਵੀ ਕਮਾਲ ਕਰ ਜਾਂਦਾ ਹੁੰਦਾ। ਦੋਸਤੋ, ਨਾਮੀ ਬੁੱਲਾਂ ਦੀ ਜਗ੍ਹਾ ਦੇ ਉੱਤੋਂ ਛੋਟਾ ਛੋਟਾ ਘੱਟ ਪੈਸਿਆਂ ਵਾਲਾ ਸੀਮਨ ਵੀ ਹੁੰਦਾ ਗਾ। ਆਹ ਦੇਖੋ ਵੀਰੋ, ਇਹਦਾ ਆਪਾਂ ਨੂੰ ਕੋਈ ਵੇਰਵਾ ਨਹੀਂ ਵੀ ਕਿਸ ਬੁੱਲ ਦੀ ਆ, ਨਾ ਕਿ ਆਪਾਂ ਇਹਦੇ ਉੱਤੇ ਕਿਸੇ ਬੁੱਲ ਦੀ ਸਟੈਂਪ ਲਾਉਣੀ ਚਾਹੁੰਦੇ ਆ। ਤੇ ਦੋਸਤੋ, ਸਿਰਫ ਜੋ ਸੱਚ ਆ ਉਹੀ ਦਿਖਾ ਰਹੇ ਆ।
ਸ਼ਾਇਦ ਜੇ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਕਾੜਾ ਜਾਂ ਓਟੀ ਵਗੈਰਾ ਲੈਂਦੀ ਤਾਂ ਸ਼ਾਇਦ ਦੁੱਧ ਸਾਡੇ ਕੋਲੋਂ ਕਿਲੋ ਦੋ ਕਿਲੋ ਦਾ ਜੰਪ ਹੋਰ ਵੀ ਮਰਵਾ ਦਿੰਦੇ ਵੀਰ। ਸਿਰਫ ਇਹ ਤਾਂ ਇੱਕ ਦਾਣੇ ਦੇ ਉੱਤੇ ਹੀ ਆਪਾਂ ਦੁੱਧ ਕਢਾ ਰਹੇ ਹਾਂ। ਬਾਈ ਜੀ, ਅਸਲੀ ਦੁੱਧ ਤਾਂ ਉਹੀ ਹੁੰਦਾ ਗਾ ਜੋ ਆਪਾਂ ਆਪਣੇ ਘਰੇ ਰੂਟੀਨ ਦੇ ਵਿੱਚ ਫੀਡ ਦੇ ਉੱਤੇ ਦੁੱਧ ਕਢਾਉਂਦੇ ਹੁੰਦੇ ਆ। ਜੇ ਕਿਸੇ ਵੀਰ ਨੇ ਦੇਖਣਾ ਵੀ ਹੋਇਆ ਤਾਂ ਅੱਜ ਦੁਪਹਿਰ ਤੋਂ ਬਾਅਦ ਅਸੀਂ ਇਹਦੀ ਤਿਆਰੀ ਕਰ ਰਹੇ ਹਾਂ। ਤਿਆਰੀ ਕਰਕੇ ਨਿਰਮਲ ਬਾਈ ਤੇ ਢੋਲੂ, ਮਨਪ੍ਰੀਤ, ਤਿੰਨੇ ਵੀਰ ਚਿੜਕ ਦੇ ਮੇਲੇ ਤੇ ਲੈ ਕੇ ਪਹੁੰਚਣਗੇ। ਜੇ ਕਿਸੇ ਵੀਰ ਨੇ ਇਹਦਾ ਦੁੱਧ ਦੇਖਣਾ ਹੋਇਆ ਤਾਂ ਉੱਥੇ ਚਿੜਕ ਦੇ ਮੇਲੇ ਦੇ ਉੱਪਰ ਵੀ ਪਹੁੰਚ ਕੇ ਇਹਦਾ ਦੁੱਧ ਦੇਖ ਸਕਦਾ ਗਾ ਵੀਰ ਜੀ। ਚਲੋ ਉਹ ਤਾਂ ਪਰਮਾਤਮਾ ਦੀਆਂ ਕਿਰ ਕਿਰਪਾ ਹੋਣੀ ਚਾਹੀਦੀ ਹੈ, ਜੋ ਜਿੱਤੇ ਹਾਰਨ ਦਾ ਤਾਂ ਪਾਰਟੀਸਪੇਟ ਜ਼ਰੂਰ ਕਰਾਂਗੇ ਵੀਰ ਜੀ ਉੱਥੇ। ਹੁਣ ਤੱਕ ਦਾ ਜੋ ਦੁੱਧ ਬਹੁਤ ਵਧੀਆ ਨਿਕਲ ਰਿਹਾ ਹੈਗਾ। ਜੇ ਹੁਣ ਸਾਡੀ ਮਨ ਦੀ ਇੱਛਾ ਪੂਰੀ ਕਰਤੀ ਤਾਂ ਕੁਝ ਸੈਕਿੰਡਾਂ ਦੇ ਵਿੱਚ ਤੁਹਾਡੇ ਸਾਹਮਣੇ ਆਪਾਂ ਇਸ ਨੂੰ ਦੁੱਧ ਨੂੰ ਕੰਡੇ ਦੇ ਉੱਤੇ ਤੋਲ ਕੇ ਦਿਖਾਵਾਂਗੇ। ਜੋ ਚਵਾਈ ਆ ਬਿਲਕੁਲ ਐਂਡ ਤੇ ਆ ਚੁੱਕੀ ਆ। ਬਬਲੂ ਨੂੰ ਵੀ ਜੀ ਲਾ ਕੇ ਚੋ ਰਿਹਾ ਹੈਗਾ। ਬਬਲੂ ਬਿਲਕੁਲ ਵੀਰੇ ਨਿੰਬੂ ਦੀ ਤਰ੍ਹਾਂ ਨਿਚੋੜ ਦੇ ਬਾਈ ਜੀ। ਇੱਕ ਦਿਨ ਵੀਰ ਜੀ ਆਪਾਂ ਇਹਦੀ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ। ਮਗਰਲੇ ਥਣਾਂ ਦਾ ਦੁੱਧ ਅਲੱਗ ਚੋਵਾਂਗੇ ਤੇ ਜਿਹੜੇ ਮੂਹਰਲੇ ਥਣ ਨੇ ਦੋਨਾਂ ਦਾ ਅਲੱਗ ਚੋ ਕੇ ਦਿਖਾਵਾਂਗੇ। ਜੇ ਕਿਸੇ ਵੀਰ ਨੂੰ ਐ ਹੋਵੇ ਵੀ ਕਈ ਵਾਰ ਬੰਦਾ ਵੀਡੀਓ ਦੇ ਵਿੱਚ ਝੂਠ ਮਾਰਦਾ ਗਾ, ਉਸ ਚੀਜ਼ ਦਾ ਵੀ ਆਪਾਂ ਤੁਹਾਨੂੰ ਕਲੀਅਰ ਕਰਕੇ ਦਿਖਾਵਾਂਗੇ ਦੋਸਤੋ ਵੀ ਇਹਦਾ ਥਣ ਵੀਹ ਪਰਸੈਂਟ ਆ ਤੇ ਅੱਸੀ ਪਰਸੈਂਟ ਡੈੱਡ ਹੋ ਚੁੱਕਿਆ ਗਾ। ਉਹ ਵੀ ਆਪਾਂ ਚਿੜਕ ਵਾਲੇ ਮੇਲੇ ਤੋਂ ਵੀਰੇ ਇਹਦਾ ਦਿਖਾਵਾਂਗੇ, ਨਾਲੇ ਉਸ time ਤੱਕ ਠੰਡ ਥੋੜ੍ਹੀ ਜਿਹੀ ਖਤਮ ਹੋ ਜੂਗੀ। ਤੁਹਾਨੂੰ ਇੱਕੋ ਇੱਕ ਚੀਜ਼ ਦੀ ਜਾਣਕਾਰੀ ਦੇਵਾਂਗੇ ਇਹਦੀ। ਹਰ ਮਹੀਨੇ ਵੀਰੇ ਆਪਾਂ ਲੈਬ 'ਚ ਲਾਇਆ ਕਰਾਂਗੇ, ਹਰ ਮਹੀਨੇ ਵੀ ਕਿੰਨਾ ਦੁੱਧ ਦੇ ਰਹੀ ਆ। ਤਾਂ ਮਹੀਨੇ ਦੀ ਇੱਕ ਡੇਟ ਨਿਯੁਕਤ ਕਰਾਂਗੇ, ਜਿਸ ਡੇਟ ਨੂੰ ਇਹਦੇ ਆਪਾਂ ਕਿਸੇ ਵੀ ਵੀਰ ਨੇ ਜਾਂ ਆਉਣਾ ਹੋਇਆ ਕਰੂਗਾ ਤਾਂ ਉਸ ਤੋਂ ਪਹਿਲਾਂ ਆ ਸਕਦਾ ਗਾ। ਲਾਸਟ ਤੱਕ ਦਿਖਾਵਾਂਗੇ ਵੀਰੇ ਕਿੰਨੇ ਕਿੰਨੇ ਤੇ ਇਹਨੂੰ ਡਰਾਈ ਕਰ ਰਹੇ ਹਾਂ। ਹਰ ਇੱਕ ਚੀਜ਼ ਅੱਜ ਤੋਂ ਬਾਅਦ ਆਪਾਂ ਵੀਰੇ ਇਹਨੂੰ ਹਰ ਮਹੀਨੇ ਜ਼ਰੂਰ ਤੁਹਾਨੂੰ ਪਹਿਲਾਂ WhatsApp ਗਰੁੱਪਾਂ ਦੇ ਵਿੱਚ ਜਾਂ YouTube channel ਜਾਂ Facebook ਪੇਜ ਦੇ ਉੱਪਰ ਆਪਾਂ ਜਾਣਕਾਰੀ ਦਿਆ ਕਰਾਂਗੇ ਵੀ ਇਸ ਮਹੀਨੇ। ਆਹ ਦੇਖੋ ਵੀਰ ਜੀ, ਬਿਲਕੁਲ ਚਵਾਈ ਸਮਾਪਤ ਹੋ ਚੁੱਕੀ ਆ, ਮੱਝ ਬਿਲਕੁਲ ਖਾਲੀ ਹੋ ਗਈ। ਆਹ ਦੇਖੋ ਜੀ, ਦੁੱਧ ਤੁਹਾਡੇ ਸਾਹਮਣੇ ਆ। ਰੱਖ ਬਾਈ ਖਾਲੀ ਖਾਲੀ ਬਾਲਟੀ
ਉਹ ਇੱਕ ਮਿੰਟ, ਕੋਈ ਨਾ ਕੋਈ ਨਾ। ਖਾਲੀ ਬਾਲਟੀ ਵੱਡੀ ਕਿੱਥੇ ਆ, ਉਹ ਲਈ।
ਲਿਆਓ ਕਰਾਂ। ਪਰਮਾਤਮਾ ਦੀ ਕਿਰਪਾ ਨਾਲ ਦੁੱਧ ਤੁਹਾਡੇ ਸਾਹਮਣੇ ਪਿਆ ਵੀਰੇ,
ਬਸ ਬਾਲਟੀ ਵਿੱਚ ਰੱਖੀ,
ਬਾਲਟੀ ਬਿਲਕੁਲ ਵਿੱਚ ਆ ਜੀ। ਲਿਆ ਲਿਆ ਵੀਰ,
ਖਾਲੀ ਕਰਦੀ ਇੱਥੇ ਬਾਲਟੀ ਨੂੰ,
ਖਾਲ ਜਮਾ ਬਿਲਕੁਲ ਖਾਲੀ ਕਰ ਵੀਰੇ, ਕੰਡੇ ਦੇ ਪੁੱਠੀ ਕਰ ਵੀਰੇ ਇਹਨੂੰ, ਬਾਲਟੀ ਨੂੰ ਬਿਲਕੁਲ ਨਜ਼ਦੀਕ ਲਾ ਇਹਨੂੰ।
ਕੰਡੇ ਤੇ ਪੁੱਠੀ ਕਰਦੇ ਬਾਲਟੀ।
ਇਹ ਹਾਂ ਹਾਂ ਹਾਂ, ਇਹ ਤਾਂ ਖਾਲੀ ਹੈ, ਉੱਪਰ ਰੱਖ ਇਹਨੂੰ। ਆਹ ਬਾਲਟੀ ਨਾਲ ਲਾ ਬਿਲਕੁਲ ਆ ਰਾਵਣ,
ਇੱਕ ਇੱਕ ਮਿੰਟ, ਤੂੰ ਮੇਰਾ ਮੋਬਾਈਲ ਫੜ, ਮੈਂ ਆਪੇ ਹੀ ਕਰ ਦੂੰਗਾ। ਆਏ ਨਾ, ਇੱਧਰ ਆ, ਇੱਧਰ ਦੀ ਆ। ਇੱਥੇ ਐਂ ਦੋਨੇ ਬਾਲਟੀਆਂ ਆਉਣੀਆਂ ਚਾਹੀਦੀਆਂ ਨੇ।
ਤੇ ਬਾਲਟੀ ਬਿਲਕੁਲ ਨਜ਼ਦੀਕ ਤੇ ਲਾ ਵੀਰੇ ਇਹਨੂੰ,
ਮੈਂ ਇੱਕ ਮਿੰਟ ਸ਼ਾਂਤੀ। ਇੱਥੇ ਸਾਹਮਣੇ
ਬਿਲਕੁਲ ਨਜ਼ਦੀਕ। ਹਾਂਜੀ, ਬਿਲਕੁਲ ਸਾਹਮਣੇ ਆ ਗਈ ਆ। ਦੇਖੋ ਜੀ, ਤੁਹਾਨੂੰ ਬਾਲਟੀ ਦਿਖਾ ਰਹੇ ਆ ਜੋ ਕਿ ਇੱਕ ਕਿਲੋ ਇੱਕ ਸੌ ਗ੍ਰਾਮ ਦੀ ਹੋਈ ਆ ਤੇ ਬਾਲਟੀ ਵਿੱਚ ਆ ਦੁੱਧ ਵਾਲੀ।
ਆ ਬਾਲਟੀ ਦੁੱਧ ਵਾਲੀ ਵਿੱਚ ਰੱਖੀ।
ਤੇ ਹੁਣ ਅਸੀਂ ਇਹਨੂੰ ਜ਼ੀਰੋ ਕਰ ਰਹੇ ਹਾਂ ਵੀਰੇ। ਆਹ ਦੇਖੋ, ਖਾਲੀ ਕਰਕੇ ਬਿਲਕੁਲ ਨਜ਼ਦੀਕ ਤੋਂ ਦਿਖਾ ਰਹੇ ਹਾਂ। ਜ਼ੀਰੋ ਕਰਤੀ ਬਾਈ ਜੀ, ਹੋ ਗਈ।
ਹੋ ਗਈ।
ਹਾਂਜੀ, ਪਾਓ ਜੀ ਦੁੱਧ ਪਾਓ ਜੀ ਹੁਣ। ਲਓ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਦੁੱਧ ਪਾਤਾ। ਹੁਣ ਦੇਖਦੇ ਆਂ ਵੀ ਕਿੰਨੇ ਤੇ। ਲਓ ਜੀ, ਲਓ ਵੀਰੋ, ਮਾੜਾ ਜਿਹਾ ਪਰੇ ਨੂੰ ਹੋ ਵੀਰੇ, ਐ ਨਾ ਕਰ, ਸਿਰ ਨਾੜਾ ਵਿੱਚ। ਹਾਂ ਹਾਂ, ਆ ਥੱਲੇ ਧਰ ਦੇ। ਲਓ ਜੀ ਬਾਈ ਜੀ, ਗਿਆਰਾਂ ਕਿਲੋ ਦੋ ਸੌ ਪੰਜਾਹ ਗ੍ਰਾਮ ਹੋ ਚੁੱਕਾਗਾ ਦੁੱਧ। ਆਹ ਦੇਖ ਸਕਦੇ ਹੋ, ਬਿਲਕੁਲ ਨਜ਼ਦੀਕ ਤੋਂ ਤੁਹਾਨੂੰ ਦਿਖਾ ਰਹੇ ਆ ਤੇ ਬੱਟੇ ਵੀ ਰੱਖ ਰਹੇ ਆ ਉੱਪਰ।
ਪੰਜ ਕਿਲੋ ਦਾ।
ਆਹ ਦੇਖੋ ਜੀ, ਪੰਜ ਕਿਲੋ ਦਾ ਹੋ ਗਿਆ ਜੀ, ਸੋਲਾਂ ਕਿਲੋ ਦੋ ਸੌ ਗ੍ਰਾਮ ਹੋ ਗਿਆ ਜੀ। ਆਹ ਦੇਖੋ ਜੀ, ਕਿਲੋ ਹੋਰ ਹੋ ਗਿਆ ਜੀ, ਸਤਾਰਾਂ ਦੋ ਸੌ ਹੋ ਗਿਆ ਜੀ। ਇੱਕ ਕਿਲੋ ਦਾ ਬੱਟਾ ਹੋਰ ਰੱਖੋ ਜੀ। ਹਾਂਜੀ, ਚਲੋ ਜੀ, ਹੁਣ ਇਹਨਾਂ ਨੂੰ ਖਾਲੀ ਕਰੋ ਵੀਰੇ। ਚੱਕੋ ਕਰਾ, ਚੱਕਦੇ ਚੱਕਦੇ ਸਾਰੇ। ਹੁਣ ਆਹ ਵੀਰ ਜੀ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾ ਰਹੇ ਆ, ਗਿਆਰਾਂ ਕਿਲੋ ਦੋ ਸੌ ਪੰਜਾਹ ਗ੍ਰਾਮ ਹੋ ਚੁੱਕਾਗਾ। ਹੁਣ ਬਾਈ ਜੀ ਆਪਾਂ ਤੁਹਾਨੂੰ ਕੈਲਕੂਲੇਟ ਕਰਕੇ ਦੱਸਦੇ ਆਂ ਵੀ ਕਿੰਨਾ ਦੁੱਧ ਹੋਇਆ। ਕਰੀ ਕਰਾਂ ਵੀਰੇ ਇਹਨੂੰ, ਲਿਆ ਲਿਆ ਕਾਪੀ ਲਿਆ।
ਲਿਆ ਲਿਆ ਕਰਾਂ ਵੀਰੇ। ਆਹ ਦੇਖ, ਗਿਆਰਾਂ ਕਿਲੋ ਦੋ ਸੌ ਪੰਜਾਹ ਗ੍ਰਾਮ ਤਿੰਨਾਂ ਨੂੰ ਕਰ ਇਹਨਾਂ ਨੂੰ ਗਿਆਰਾਂ ਗਿਆਰਾਂ ਪੰਜ ਸੌ।
ਗਿਆਰਾਂ ਕਿਲੋ, ਗਿਆਰਾਂ
ਪਹਿਲੇ ਸੂਏ ਪਹਿਲੇ ਫਸਟ mailking ਹੋਈ ਸੀ ਬਾਈ ਗਿਆਰਾਂ ਪੰਜ ਸੌ ਦੀ, ਉਸ ਤੋਂ ਬਾਅਦ ਗਿਆਰਾਂ ਤਿੰਨ ਸੌ ਜੀ, ਫਿਰ ਗਿਆਰਾਂ ਦੋ ਸੌ ਪੰਜਾਹ ਜੀ।
ਗਿਆਰਾਂ ਤਿੰਨ ਸੌ,
ਟੋ ਟੋਟਲ ਕਿੰਨਾ ਹੋ ਗਿਆ ਵੀਰੇ ਇਹ?
ਕਿੰਨਾ? ਚੌਂਤੀ ਪੁਆਇੰਟ ਜ਼ੀਰੋ ਪੰਜ ਹੋ ਗਿਆ।
ਇਹ ਹੋ ਗਿਆ ਜੀ ਟੋਟਲ ਚੌਂਤੀ ਪੁਆਇੰਟ ਜ਼ੀਰੋ ਪੰਜ। ਇਹਨੂੰ ਹੁਣ ਵੰਡੋ ਤਿੰਨ ਤੇ ਕਰ, ਗਿਆਰਾਂ ਗਿਆਰਾਂ ਤਿੰਨ ਸੌ ਪੰਜਾਹ ਹੋ ਗਿਆ ਜੀ। ਕਰ ਵੀਰੇ ਇਹਨੂੰ ਗਿਆਰਾਂ ਗੁਣਾ ਦੋ ਕਰ, ਗੁਣਾ ਦੋ, ਇਹ ਹੋ ਗਿਆ ਜੀ ਬਾਈ ਕਿਲੋ। ਆ ਦੇਖੋ ਜੀ ਤੁਹਾਡੇ ਸਾਹਮਣੇ ਆ ਬਾਈ ਪੁਆਇੰਟ ਸੱਤ ਸੱਤ ਹੋ ਗਿਆ ਜੀ,
ਬਾਈ ਕਿਲੋ ਵੀ ਸੱਤ ਸੌ ਗ੍ਰਾਮ ਬਣਦਾ ਮਗਰ।
ਸੱਤਰ ਗ੍ਰਾਮ, ਬਾਈ ਕਿਲੋ ਸੱਤਰ ਗ੍ਰਾਮ ਦੁੱਧ ਹੋ ਚੁੱਕਾ ਵੀਰੇ।
ਅੱਛਾ, ਸੱਤਰ ਗ੍ਰਾਮ।
ਆ ਤੁਹਾਨੂੰ ਦਿਖਾ ਰਹੇ ਆ ਨਾਲ ਬਾਈ ਜੀ, ਹੁਣ ਇਹਦੀ ਫੈਂਟ ਵੀ ਦਿਖਾ ਰਹੇ ਆ ਵੀ ਕਿੰਨੀ ਹੋਊਗੀ। ਲੈ ਬਾਈ ਕਿਰਾਂ ਛੇਤੀ ਕਰ। ਲੈ ਬਾਈ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਮੱਝ ਨੇ ਆਪਣਾ ਵੀ ਮਾਣ ਰੱਖਤਾ ਦੋਸਤੋ। ਆਪਾਂ ਵੀ ਕਹਿਣ ਵਾਲੇ ਹੋ ਗਏ ਵੀ ਫਾਰਮ ਦੇ ਉੱਤੇ ਬਾਈ ਕਿਲੋ ਵਾਲੀ ਮੱਝ ਆ ਜੋ ਕਿ ਲੈਬ ਚਲਾਈ ਹੋਈ ਆ।
ਉਹ ਫੌਜੀ ਸਾਹਿਬ, ਆਪਾਂ ਕਿਹਾ ਸੀ ਨਾ ਵੀ ਆਪਣੀ ਆਪਾਂ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਬਾਈ ਕਿਲੋ ਤੇ ਚੱਲਦੀ ਹੈ।
ਕਿਸ ਬਾਈ ਜੀ ਆਪਾਂ ਕੋਈ ਚੀਜ਼ ਦਾ ਝੂਠ ਨਹੀਂ ਸੀ ਮਾਰਿਆ ਵੀਰੇ। ਜੋ ਵੀ ਆਪਾਂ ਜਿੰਨੀਆਂ ਵੀ ਵੀਡੀਓ ਬਣਾਈਆਂ ਨੇ ਉਹਦੇ ਵਿੱਚ ਆਪਾਂ ਬਾਈ ਕਿਲੋ ਹੀ ਦੱਸਿਆ ਸੀ, ਨਾ ਕਿ ਆਪਾਂ ਨੇ ਚੌਵੀ, ਪੱਚੀ ਜਾਂ ਛੱਬੀ ਦੱਸਿਆ ਸੀ। ਅੱਜ ਪ੍ਰਮਾਤਮਾ ਦੀ ਕਿਰਪਾ ਨੇ ਉਹੀ ਸਾਡਾ ਮਾਣ ਵਧਾ ਦਿੱਤਾ ਬਾਈ, ਜੋ ਕਿ ਬਾਈ ਕਿਲੋ ਸੱਤਰ ਗ੍ਰਾਮ ਦੁੱਧ ਕਰਤਾ। ਦੇਖੋ ਬਾਈ ਜੀ, ਅਸੀਂ ਹੁਣ ਫੈਂਟ ਵੀ ਲਾ ਰਹੇ ਹਾਂ, ਫੈਂਟ ਵੀ ਦਿਖਾਵਾਂਗੇ ਬਾਈ ਜੀ। ਆਹ ਦੇਖੋ, ਕੋਈ ਆਪਾਂ ਕੱਚਾ ਕੰਮ ਨਹੀਂ ਕਰਦੇ ਬਾਈ ਜੀ। ਲੈ ਕਰਾਂ ਲਾ ਕਰਾਂ, ਪ੍ਰਮਾਤਮਾ ਦੀ ਕਿਰਪਾ ਨਾਲ ਫੈਂਟ ਦਾ ਪਤਾ ਲੱਗੇ ਵੀ ਕਿੰਨਾ ਆ ਗਿਆ। ਬਾਈ ਜੀ ਆਪਾਂ ਕੋਈ ਇੱਕ ਵਾਰੀ ਫੈਂਟ ਨਹੀਂ ਲਾਈ, ਜਿਸ time ਤੋਂ ਆਪਾਂ ਇਹਦੀ ਮੱਝ ਦੀ ਖਾਲੀ ਕਰੀ ਆ ਉਸ time ਤੋਂ ਫੈਂਟ ਲਾ ਰਹੇ ਆ। ਜੋ ਵੀ ਫੈਂਟ ਆ ਤੁਹਾਡੇ ਸਾਹਮਣੇ ਆਈ ਹੋਈ ਆ, ਆਪਾਂ ਕੋਈ ਇਹਨੂੰ ਵੈਸੇ ਮੂੰਹ ਨਾਲ ਬੋਲ ਕੇ ਨਹੀਂ ਕਿਹਾ, ਜੋ ਮਸ਼ੀਨ ਦੇ ਵਿੱਚ ਆਈ ਆ ਉਹੀ ਤੁਹਾਨੂੰ ਬੋਲ ਕੇ ਸੱਚ ਦਿਖਾਇਆ ਹੈਗਾ। ਸੱਚ ਹੀ ਤੁਹਾਡੇ ਸਾਹਮਣੇ ਦੁਬਾਰੇ ਫੇਰ ਦਿਖਾ ਰਹੇ ਆ, ਜਿਹੜੀ ਹੁਣ ਤਿੰਨ ਤੀਜੇ time ਦੀ ਹੋਊਗੀ। ਆਹ ਦੇਖੋ ਵੀਰ ਜੀ, ਜਮਾ ਪ੍ਰਮਾਤਮਾ ਦੀ ਕਿਰਪਾ ਨਾਲ ਦੁਬਾਰੇ ਛੇ ਪੁਆਇੰਟ ਪੰਜ ਹੋ ਗਈ ਜੀ, ਨੌਂ ਪੁਆਇੰਟ ਚਾਰ ਹੋ ਗਿਆ ਜੀ, ਤੀਹ ਪੁਆਇੰਟ ਸੱਤ ਹੋ ਗਿਆ ਜੀ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ, ਸਾਡਾ ਵੀ ਮਾਣ ਵਧਾਇਓ ਕਿ ਆਪਾਂ ਨੇ ਇੰਨੀ ਮਿਹਨਤ ਕਰਨ ਦੇ ਬਾਵਜੂਦ ਜੋ ਕਿ ਆਪਣੇ ਫਾਰਮ ਦੇ ਉੱਤੇ ਮੱਝ ਬਾਈ ਕਿਲੋ ਵਾਲੀ ਤਿਆਰ ਕੀਤੀ ਆ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।